ਕਿਉਂ ਨਹੀਂ ਸਾਡੇ ਕੋਲ ਨਿਭ ਸਕਿਆ? ਸਾਡੇ ਕੋਲੋਂ ਕੇਵਲ ਸਾਨੂੰ ਮਾਇਆ ਦੀ ਭੁੱਖ ਰਹਿ ਗਈ, ਕੇਵਲ ਮਾਇਆ ਦੀ ਭੁੱਖ ਰਹਿ ਗਈ ਸਾਡੇ ਵਿੱਚ। ਮਾਇਆ ਮਿਲ ਜਾਏ ਬਸ। ਪਰ ਸਾਨੂੰ ਪਾਤਸ਼ਾਹ ਗੁਰਬਾਣੀ ਵਿੱਚ ਸਮਝਾਉਂਦੇ ਨੇ, ਉਹ ਕਹਿੰਦੇ ਪਿਆਰਿਓ, ਤੁਸੀਂ ਸੰਸਾਰ ਵਿੱਚ ਨਿਗਾਹ ਮਾਰ ਕੇ ਦੇਖੋ, ਸੰਸਾਰ ਵਿੱਚ ਵੀ ਇਸ ਮਾਇਆ ਤੋਂ ਕਿਸੇ ਨੂੰ ਸੁੱਖ ਮਿਲਿਆ? ਧਿਆਨ ਦੇ ਨਾਲ ਦੇਖਣਾ ਇਸ ਗੱਲ ਨੂੰ, ਦਿਮਾਗ ਨਾਲ ਸੋਚਣਾ ਕਿ ਮਾਇਆ ਦੇ ਵਿੱਚੋਂ ਕਿੰਨਿਆਂ ਕੁ ਨੇ ਸੁੱਖ ਪਾਇਆ। ਸਵਾਲ ਕਰਦੇ ਪਾਤਸ਼ਾਹ ਸਾਡੇ ਗੁਰਬਾਣੀ ਵਿੱਚ। ਤੇ ਅਸੀਂ ਵੀ ਜਦੋਂ ਧਿਆਨ ਮਾਰਾਂਗੇ ਨਾ ਗੁਰੂ ਦੇ ਕਹਿਣ ਦੇ ਮੁਤਾਬਕ, ਉਹਨਾਂ ਦੇ ਕਹੇ ਅਨੁਸਾਰ, ਤੇ ਸਾਨੂੰ ਸੰਸਾਰ 'ਚ ਕੋਈ ਵੀ ਮਾਇਆਧਾਰੀ ਸੁੱਖ ਨਹੀਂ ਦਿਸੂਗਾ। ਕਿਉਂ? ਜੇ ਸਾਨੂੰ ਭੁਲੇਖਾ, ਸਾਡੀ ਨਿਗਾਹ ਭੁਲੇਖਾ ਖਾ ਵੀ ਜਾਵੇ ਵੀ ਆਹ ਵੀ ਸੁਖੀ ਆ ਤੇ ਆਹ ਵੀ ਸੁਖੀ ਆ ਤੇ ਆਹ ਵੀ ਸੁਖੀ ਆ ਤੇ ਆਹ ਵੀ ਸੁਖੀ ਆ। ਪਾਤਸ਼ਾਹ ਕਹਿੰਦੇ ਜੇ ਪਰਖ ਕਰਨੀ ਆ, ਆਓ ਤੁਹਾਨੂੰ ਇੱਕ ਪਰਖ ਦੱਸ ਦਿੰਦੇ ਹਾਂ। ਕਿਸੇ ਕੋਲ ਹੌਲੀ ਜਿਹੀ ਆਪਣੇ ਦੋ ਕੁ ਦੁੱਖ ਰੋ ਕੇ ਦੇਖ ਲਿਓ। ਤੁਸੀਂ ਤੇ ਦੋ ਦੁੱਖ ਉੱਪਰੋਂ ਉੱਪਰੋਂ ਭਾਵੇਂ ਰੋ ਲਿਓ, ਮੈਂ ਦੁਖੀ ਹਾਂ, ਝੂਠਾ ਮੂਠਾ ਜਿਹਾ, ਭਾਵੇਂ ਤੁਸੀਂ ਸੁਖੀ ਹੋ, ਤੁਸੀਂ ਤੇ ਦੋ ਦੁੱਖ ਦੱਸੋਗੇ, ਉਹ ਤੁਹਾਡੇ ਕੋਲ ਪੰਡਾਂ ਦੀ ਪੰਡਾਂ ਖੋਲ ਦੂਗਾ ਦੁੱਖਾਂ ਦੀਆਂ। ਕਿਉਂ? ਕਿਉਂ ਖੋਲੂਗਾ ਉਹ? ਉਹਨੂੰ ਗੁਰੂ ਨਾਨਕ ਸਾਹਿਬ ਦੀਦੇ ਕੋਲ ਬੈਠੇ, ਤੇ ਗੁਰੂ ਨਾਨਕ ਸਾਹਿਬ ਦਾ ਕੀ ਡਰ ਸੀਗਾ ਵੀ ਉਹਨਾਂ ਨੇ ਇਹ ਗੱਲ ਕਹੀ? ਗੁਰੂ ਨਾਨਕ ਸਾਹਿਬ ਪਾਤਸ਼ਾਹ ਨੇ ਨਾਲ ਦੇ ਨਾਲ ਇਹ ਗੱਲ ਕਹਿ ਦੇਣੀ ਸੀਗੀ, ਬੋਲ, ਤੇਰੇ ਨਾਲੋਂ ਜ਼ਿਆਦਾ ਦੁਖੀ ਨਹੀਂ? ਚੱਲ ਤੈਨੂੰ ਦੋ ਦੁੱਖ ਹੋਣਗੇ, ਇਹ ਤਾਂ ਸਾਰਾ ਜੀਵਨ ਦੁਖੀ ਆ। ਤੇ ਦੋ ਗੱਲਾਂ ਸਾਨੂੰ ਪਾਤਸ਼ਾਹ ਨੇ ਕਹੀਆਂ, ਗੁਰਬਾਣੀ ਵਿੱਚ ਸਮਝਾਈਆਂ। ਕਹਿੰਦੇ ਜਦੋਂ ਮਾਤਾ ਦੇ ਗਰਭ ਵਿੱਚ ਸੀ ਉਦੋਂ ਵੀ ਇਹ ਰੋਂਦਾ ਸੀ, ਪਾਤਸ਼ਾਹ ਮੈਨੂੰ ਬਾਹਰ ਛੇਤੀ ਕੱਢ, ਇਸ ਮਹਾਨ ਅੱਗ ਦੇ ਵਿੱਚੋਂ, ਕੁੰਭੀ ਨਰਕ ਵਿੱਚੋਂ ਬਾਹਰ ਕੱਢ ਮੈਨੂੰ। ਬਾਹਰ ਆਇਆ ਤਾਂ ਵੀ ਰੋਇਆ ਏ।
ਹੁਣ ਜਨਮਾਂ ਜਨਮਾਂਤਰ ਦੀ ਭੁੱਖ ਸੀ, ਉਹ ਸਾਹਮਣੇ ਆ ਗਈ। ਹੁਣ ਆਹ ਵੀ ਚਾਹੀਦਾ ਤੇ ਆਹ ਵੀ ਚਾਹੀਦਾ ਤੇ ਆਹ ਵੀ ਚਾਹੀਦਾ। ਉਹ ਚਾਹੀਦੇ ਦੇ ਵਿੱਚ ਹੀ ਰੋਂਦਾ ਰਿਹਾ ਸਾਰੀ ਉਮਰ, ਮੈਨੂੰ ਆਹ ਨਹੀਂ ਮਿਲਿਆ ਤੇ ਮੈਨੂੰ ਆਹ ਨਹੀਂ ਮਿਲਿਆ, ਮੈਂ ਤੇ ਆਹ ਪ੍ਰਾਪਤ ਕਰਨਾ, ਮੈਂ ਆਹ ਪ੍ਰਾਪਤ ਕਰਨਾ। ਸਾਰੀ ਉਮਰ ਖੱਪ ਖੱਪ ਟੁੱਟ ਟੁੱਟ ਕੰਮ ਕਰਕੇ ਮਰਦਾ ਰਿਹਾ, ਔਰ ਨਹੀਂ ਪ੍ਰਾਪਤ ਰੋਂਦਾ ਰਿਹਾ। ਇੱਥੇ ਬਸ ਨਹੀਂ ਕੀਤੀ ਪਾਤਸ਼ਾਹ ਨੇ, ਸਾਰਾ ਜੀਵਨ ਕਹਿੰਦੇ ਰੋਂਦਾ ਰਿਹਾ, ਅਖੀਰ ਮਰਦੇ ਦਮ ਤੱਕ ਰੋਂਦਾ ਰਿਹਾ, ਅਖੀਰ ਮਰਦੇ ਦਮ ਤੱਕ ਰੋਂਦਾ ਰਿਹਾ। ਜੰਮਿਆ ਵੀ ਰੋਂਦਾ, ਪਲਿਆ ਵੀ ਰੋਂਦਾ, ਮਰਿਆ ਵੀ ਰੋਂਦਾ। ਕਹਿੰਦੇ ਦੱਸੋ ਕਿੰਨੇ ਸੁੱਖ ਪਾਇਆ? ਕੋਈ ਇੱਕ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਇੱਕ ਹੀ ਉਦਾਹਰਨ ਦੇ ਦਿਓ ਵੀ ਕਿਸੇ ਨੇ ਮਾਇਆ ਚੋਂ ਸੁੱਖ ਪਾਇਆ ਹੋਵੇ। ਹੁਣ ਉਹੋ ਹੀ ਜੋਤ ਸੀ, ਉਹੋ ਹੀ ਜੁਗਤ ਜੀਣ ਦੀ ਸੀਗੀ ਗੁਰੂ ਨਾਨਕ ਸਾਹਿਬ ਵਾਲੀ, ਜਿਹੜੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪਟਨਾ ਸਾਹਿਬ ਲਾਡਾਂ ਚਾਵਾਂ ਨਾਲ ਪਲੇ, ਅਨੰਦਪੁਰ ਸਾਹਿਬ ਆਏ, ਪਟਨਾ ਸਾਹਿਬ ਛੱਡਿਆ, ਕੋਈ ਦੁੱਖ ਨਹੀਂ ਹੋਇਆ। ਅਨੰਦਪੁਰ ਸਾਹਿਬ ਆਣ ਕੇ ਆਪਣਾ ਰਾਜ ਕਾਇਮ ਕੀਤਾ, ਦੁਨੀਆ ਦੇ ਦਿਲਾਂ ਤੇ ਰਾਜ ਕੀਤਾ, ਇਨਸਾਨੀਅਤ ਦੇ ਦਿਲਾਂ ਤੇ ਰਾਜ ਕੀਤਾ। ਉਹ ਛੱਡਿਆ, ਕੋਈ ਦੁੱਖ ਨਹੀਂ। ਚਾਰ ਪੁੱਤਰ ਵਾਰ ਦਿੱਤੇ ਸਾਡੇ ਤੋਂ ਪਾਤਸ਼ਾਹ ਨੇ ਸਾਨੂੰ ਪੁੱਤਰ ਬਣਾਉਣ ਵਾਸਤੇ, ਕੋਈ ਦੁੱਖ ਨਹੀਂ। ਕਿਉਂ? ਪਤਾ ਮੈਂ ਸੌਦਾ ਮਹਿੰਗਾ ਕਰ ਲੈ ਰਿਹਾ ਹੈ, ਅਜੇ ਵੀ ਸੌਦਾ ਜਿਹੜਾ ਹੈ ਨਾ ਸਸਤਾ ਹੈ। ਪਾਤਸ਼ਾਹ ਕਹਿੰਦੇ ਸਿਰ ਦਿੱਤਿਆਂ ਸੌਦਾ ਮਿਲ ਜਾਵੇ ਨਾ ਤੇ ਬਹੁਤ ਸਸਤਾ ਹੈ। ਸਿਰ ਦਿੱਤਿਆਂ ਸੌਦਾ ਮਿਲ ਜਾਵੇ ਤਾਂ ਬਹੁਤ ਸਸਤਾ ਹੈ। ਐਸੇ ਸੋਹਣੇ ਢੰਗ ਤੇ ਤਰੀਕੇ ਦੇ ਨਾਲ ਮਾਤਾਵਾਂ ਨੂੰ ਸਮਝਾਇਆ। ਕੁਝ ਸਮਾਂ ਪਿਆਰੇ ਉੱਥੇ ਮਾਤਾਵਾਂ ਰਹੀਆਂ।
ਤਲਵੰਡੀ ਸਾਹਿਬ। ਹੁਣ ਪਾਤਸ਼ਾਹ ਨੇ, ਆਪਾਂ ਕਈਆਂ ਦਿਨਾਂ ਤੋਂ ਨੰਦੇੜ ਦੀ ਵਿਚਾਰ ਕਰਦੇ ਆ ਰਹੇ ਹਾਂ ਵੀ ਹੁਣ ਉੱਥੋਂ ਦਮਦਮਾ ਸਾਹਿਬ ਤੋਂ ਪਾਤਸ਼ਾਹ ਨੇ ਜਾਣਾ ਆ ਨੰਦੇੜ ਸਾਹਿਬ ਨੂੰ, ਜਿਹਨੂੰ ਆਪਾਂ ਹਜ਼ੂਰ ਸਾਹਿਬ ਕਹਿੰਦੇ ਹਾਂ, ਅਫਜ਼ਲ ਨਗਰ ਵੀ ਕਹਿੰਦੇ ਹਾਂ, ਉੱਥੇ ਜਾਣਾ ਹੈ। ਉਹ ਤੋਂ ਪਹਿਲਾਂ ਆਪਾਂ ਜਿੱਥੋਂ ਦੁਬਾਰੇ ਵਿਚਾਰ ਦੁਬਾਰੇ ਸ਼ੁਰੂ ਕੀਤੀ ਸੀ ਵੀ ਦੀਨਾ ਕਾਂਗੜ ਤੋਂ ਦਇਆ ਸਿੰਘ ਨੂੰ ਚਾਰ ਸਿੰਘ ਹੋਰ ਦੇ ਕੇ ਤੇ ਫਤਿਹ ਦੀ ਆਪਦੇ ਚਿੱਠੀ ਲਿਖ ਕੇ, ਅਸਲ ਉਹ ਦੇਖਣ ਨੂੰ ਚਿੱਠੀ ਸੀ, ਅਸਲ ਉਹ ਦੇਖਣ ਨੂੰ ਚਿੱਠੀ ਸੀਗੀ। ਜਿਹੜਾ ਇਨਸਾਨ, ਜਿਹੜਾ ਕੋਈ ਬੰਦਾ, ਜਿਹੜੀ ਕੋਈ ਸ਼ਕਤੀ ਆ, ਉਹ ਹਥਿਆਰ ਤੋਂ ਨਾ ਮਰੇ, ਹਥਿਆਰ ਤੋਂ ਨਾ ਮਰੇ, ਤੇ ਕਲਮ ਹਥਿਆਰ ਨਾਲੋਂ ਇੱਕ ਬਹੁਤ ਵੱਡਾ ਹਥਿਆਰ ਆ। ਔਰੰਗਜ਼ੇਬ 90 ਸਾਲ ਦਾ ਤਕਰੀਬਨ ਹੋ ਗਿਆ ਹੈ ਤੇ ਸਾਰੀ ਉਮਰ ਲੜਾਈਆਂ ਕਰਦਾ ਰਹੇਗਾ, ਕਿਤੋਂ ਨਹੀਂ ਮਰਿਆ ਉਹ, ਕਿਸੇ ਸ਼ਸਤਰ ਦੇ ਨਾਲ ਨਹੀਂ ਮਰਿਆ, ਕਿਸੇ ਵੈਰੀ ਤੋਂ ਨਹੀਂ ਮਰ ਸਕਿਆ ਉਹ। ਜ਼ੁਲਮ ਕਰੀ ਗਿਆ ਉਹ, ਜ਼ੁਲਮ ਉਹਦੇ ਵੱਧਦੇ ਗਏ ਸੰਸਾਰ ਵਿੱਚ ਮਨੁੱਖਤਾ ਵਾਸਤੇ, ਨਹੀਂ ਮਰ ਸਕਿਆ ਉਹ। ਜਦੋਂ ਨਾ ਮਰ ਸਕਿਆ ਕਿਸੇ ਦੇ ਨਾਲ, ਤਾਂ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੇ ਔਰੰਗਜ਼ੇਬ ਆਹਮੋ ਸਾਹਮਣੇ ਤੇ ਹੋਏ ਨਹੀਂ, ਤੇ ਸ਼ਸਤਰ ਕਿੱਥੇ ਚੱਲਣਾ ਸੀਗਾ, ਹਥਿਆਰ ਕਿੱਥੇ ਚੱਲਣਾ ਸੀਗਾ, ਕਿਵੇਂ ਮਰਦੇ? ਹੁਣ ਪਾਤਸ਼ਾਹ ਨੇ ਸੋਚਿਆ ਵੀ ਹਥਿਆਰ ਅਸੀਂ ਆਹਮੋ ਸਾਹਮਣੇ ਹੋ ਨਹੀਂ ਸਕਦੇ, ਹਥਿਆਰ ਨਾਲ ਲੜਾਈ ਨਹੀਂ ਹੋ ਸਕਦੀ, ਤੇ ਇਹ ਮਰ ਨਹੀਂ ਸਕਦਾ। ਹੁਣ ਕਲਮ ਚੁੱਕੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਤਾਂ ਕਲਮ ਚੁੱਕੀ। ਕਲਮ ਜਿਹੜਾ ਨਾ ਬਹੁਤ ਖਤਰਨਾਕ ਹਥਿਆਰ ਹੈ ਪਿਆਰਿਓ, ਬਹੁਤ ਖਤਰਨਾਕ ਹਥਿਆਰ ਹੈ, ਬਹੁਤ ਗੰਭੀਰ ਅਰਥ ਰੱਖਦਾ ਏ। ਇਸੇ ਕਲਮ ਨੇ ਆਹ ਗੁਰਬਾਣੀ ਸਾਨੂੰ ਰੱਬ ਦਾ ਰੂਪ ਦਿੱਤਾ, ਇਸੇ ਕਲਮ ਨੇ। ਇਹੋ ਹੀ ਕਲਮ ਅੱਜ ਔਰੰਗਜ਼ੇਬ ਦੀ ਜਾਨ ਲੈਣ ਲੱਗੀ ਹੈ।
ਲਾਹਨਤਾਂ ਪਾਈਆਂ, ਲਾਹਨਤਾਂ ਔਰੰਗਜ਼ੇਬ ਨੂੰ। ਔਰੰਗਜ਼ੇਬ, ਕਿੱਥੇ ਤੇਰੀ ਕੁਰਾਨ ਜਿਸ ਤੂੰ ਲਿਖਦਾ ਰਿਹਾ? ਕਿੱਥੇ ਤੇਰੀ ਉਹ ਕੁਰਾਨ, ਕਿੱਥੇ ਤੇਰੀਆਂ ਉਹ ਕੁਰਾਨ ਦੀਆਂ ਆਇਤਾਂ ਜਿਨ੍ਹਾਂ ਦੀ ਤੂੰ ਸਹੁੰ ਖਾਂਦਾ ਰਿਹਾ? ਪੰਜ ਨਮਾਜ਼ਾਂ ਪੜ੍ਹੀਆਂ ਤੇਰੀਆਂ ਕਿੱਧਰ ਗਈਆਂ? ਦਿਲ ਤੇਰਾ ਸਾਫ਼ ਨਹੀਂ ਹੋ ਸਕਿਆ। ਭਾਵੇਂ ਤੂੰ ਧਰਮ ਦੇ ਵੀ ਕੰਮ ਕੀਤੇ ਹੋਣਗੇ, ਇਹ ਧਰਮ ਦੇ ਕੰਮ ਸੀ, ਕੁਰਾਨ ਵੀ ਲਿਖਦਾ ਸੀ, ਕੁਰਾਨ ਪੜ੍ਹਦਾ ਵੀ ਸੀ, ਕਿਉਂਕਿ ਕੁਰਾਨ ਉਹਦੀ ਤਾਂ ਨਹੀਂ ਸੀ। ਕੁਰਾਨ ਤਾਂ ਗੁਰੂ ਮੁਹੰਮਦ ਸਾਹਿਬ ਨੇ ਉਚਾਰੀ ਨਾ, ਉਹਨਾਂ ਦੇ ਵੱਡ ਵਡੇਰੇ ਨੇ, ਉਹਨੇ ਉਚਾਰੀ। ਉਹਨਾਂ ਨੇ ਉਹਦੀ ਨਕਲ ਕਰਦਾ, ਲਿਖਦਾ ਏ, ਉਹਦੀਆਂ ਆਇਤਾਂ ਨੂੰ ਵਿਚਾਰਦਾ ਏ, ਪੜ੍ਹਦਾ ਏ। ਉਹਦੇ ਵਿੱਚ ਪੰਜ ਨਿਵਾਜ਼ਾਂ ਦੀ ਗੱਲ ਆਉਂਦੀ ਹੈ, ਜਿੱਦਾਂ ਸਾਡੇ ਪੰਜ।